ਬੱਬੂ ਦੇ ਹਰ ਜੱਫੇ ਦੇ ਉੱਪਰ 1000 ਸੰਦੀਪ ਮਸ਼ੀਨਗਨ ਸਾਡਾ ਵੀਰ ਹੈ, ਉਹਨਾਂ ਵੱਲੋਂ ਕਹਿੰਦੇ 1000 ਦਿੱਤਾ ਜਾਵੇਗਾ। ਔਰ ਉੱਤੇ ਸ਼ੀਰਾ USA, Lala USA, Janta Canada, Harman Sekhon, Shinda Branch, Alwal Branch, Guntash USA ਤੇ ਗੁਰਦੀਪ ਗੈਲੋ ਨੇ ਉਹ 15 ਜਨਵਰੀ ਦੇ ਲਈ ਸੱਦੇ ਦਿੰਦੇ ਆ ਵੀ ਘੁੰਗਰਾਲੀ ਸਿੱਖਾਂ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ, 1,75,000 ਪ੍ਰਾਈਜ਼, ਤਿੰਨ ਪਲੇਅਰ ਬਾਹਰੋਂ ਤੇ ਬੈਸਟਾਂ ਨੂੰ ਕਹਿੰਦੇ ਅੱਧਾ ਅੱਧਾ ਲੱਖ ਦਿੱਤਾ ਜਾਵੇਗਾ। ਉਹ 15 ਜਨਵਰੀ ਹੋਣੀ ਹੈ। ਉਧਰ 13 ਦਸੰਬਰ ਨੂੰ ਨਵੇਂ ਕਿਲੇ 'ਚ ਪੜਾਕੇ ਪੈਣਗੇ। ਆਪ ਸਭ ਨੂੰ ਸੁਨੇਹੇ, ਉਹ ਵੱਡਿਆ ਪਹਿਲੀ ਪੈ ਗਈ ਓਏ।
ਆ 5100 ਦੀ ਪਹਿਲੀ ਰੇਡ ਆ ਬਬਲੀ ਲੌਂਗੋ ਵਾਲੀਏ ਦੇ ਸਾਥੀਆਂ ਵੱਲੋਂ ਮੇਰੇ ਮਿੱਤਰੋ। ਆ ਸਮਾਣੇ ਵਾਲਾ ਬਣੀ ਹੈ। ਆਓ ਸਾਹਮਣੇ ਡਬਲ ਟੱਚ ਦਾ ਇਸ਼ਾਰਾ ਹੈ। ਕਕਰਾਲੇ ਵਾਲਾ ਰਾਜ ਜਦੋਂ ਖੇਡਿਆ ਸ਼ਹੀਦ ਬਚਨ ਸਿੰਘ ਕਬੱਡੀ ਕਲੱਬ ਦਿੜਬੇ ਵੱਲੋਂ ਤੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਉਧਰ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਕਸ਼ਮੀਰ ਘਰਾਚੋਂ ਹੈ, ਪਿੱਛੇ ਸੰਤ ਝਨੇੜੀ ਹੈ, ਇਧਰ ਰਾਮ ਢੰਡੋਲੀ ਹੈ, ਫੈਸਲੇ ਵੱਡੇ ਹੋਣਗੇ। ਆ ਸੋਨੀ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਗੁਰਮੇਲ ਸਿੰਘ ਜੀ ਪ੍ਰਧਾਨ ਹੋਣਾ ਦੇ ਪਿੰਡ ਦੀ ਟੀਮ ਐਨ ਤਿਆਰ ਬਰ ਤਿਆਰ। ਦਿੜਬੇ ਦੇ ਸੰਦੀਪ ਲੁੱਤਰ ਦੀਆਂ ਗੱਲਾਂ ਹੁੰਦੀਆਂ ਦੁਨੀਆ ਦੇ ਵਿੱਚ, ਰਿਕਾਰਡ ਕਿੰਗ ਧਾਵੀ ਤੇ ਜਾਫੀਆਂ ਦੇ ਵਿੱਚ ਜਦੋਂ ਗੱਲ ਚੱਲਦੀ ਨਾ, ਰਣ ਸਿੰਘ ਰਣੀਆਂ 10 ਵਾਰ ਪ੍ਰੋ ਲੀਗ ਖੇਡਣ ਦਾ ਮਾਣ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਤੇ ਜੱਫਾ ਬੱਬੂ ਝਨੇੜੀ ਵਾਲੇ ਦਾ, 2100 ਦੇ ਜੱਫੇ ਇਸ ਨੌਜਵਾਨ ਦੇ ਵੀ ਲੱਗਣਗੇ। ਬਬਲੀ ਲੌਂਗੋਵਾਲ ਮੋਟੇ ਹੋਣਾ ਵੱਲੋਂ, ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਹਰ ਇੱਕ ਜੱਫਾ ਬਬਲੀ ਕਹਿੰਦਾ ਵੀ 2100 ਦਾ ਹੋਣਾ ਨੌਜਵਾਨ ਗੱਭਰੂ ਬੱਬੂ ਝਨੇੜੀ ਵਾਲੇ ਦਾ। ਆਹ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਕੀਤੂ ਬੁੱਢਣ ਮੁਰੀਆ, ਵੱਡੇ ਨਾਮ ਨੇ ਕਬੱਡੀ ਦੇ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ। ਇਹ ਫਾਈਨਲ ਮੈਚ ਹੈ ਮੇਰੇ ਮਿੱਤਰੋ। ਆਓ ਦੀਪ ਪਹਿਲਵਾਨ ਹੁਣਿਆਂ ਦਾ ਮੇਲਾ, ਆਓ ਕਹਿੰਦੇ ਪਿੰਦੇ ਖਹਿਰੇ ਹੁਣਿਆਂ ਦਾ, ਤਪਿੰਦਰ ਪੰਨੂ ਹੋਣੀ, ਸ਼ੈਲੀ ਸੇਖੋ ਛੋਟਾ ਵੀਰ ਹੈ। ਆਓ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਆਓ ਰੇਡਾਂ ਪੈਂਦੀਆਂ ਮੇਰੇ ਮਿੱਤਰੋ। ਆਓ ਦੁਨੀਆ ਵੇਂਦੀ ਹੈ, ਲੋਕ ਚੱਬੇ ਬੈਠੇ ਆ, ਉਹ ਦੁਨੀਆ ਟਿਕੀ ਬੈਠੀ ਆ। ਇਹ ਚੋਟੀ ਦੇ ਮੁਕਾਬਲੇ ਅੱਜ ਕਹਿੰਦੇ Dhandial ਪਿੰਡ ਦੇ ਵਿੱਚ। ਆਓ ਸਾਹਮਣੇ ਕਹਿੰਦੇ ਜ਼ਿਲ੍ਹਾ ਸੰਗਰੂਰ ਆ ਮੇਰੇ ਮਿੱਤਰੋ। ਆਓ ਕਹਿੰਦੇ ਬੱਲੇ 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 ਬੱਲੇ, ਨੰਬਰ ਰੇਡਰ ਦਾ। ਅਗਲੀ ਕਬੱਡੀ ਰੁਪਿੰਦਰਾ।
5100 ਦੀ ਰੇਡ ਹੈ ਮੇਰੇ ਮਿੱਤਰੋ, 5100 ਦੀ ਰੇਡ ਆ ਕਹਿੰਦੇ ਸਮਾਣੇ ਵਾਲੇ ਬਣੀ ਦੀ, ਬਬਲੀ ਲੌਂਗੋਵਾਲ ਪ੍ਰਦੀਪ ਤੇ ਕਰਨ USA ਉਹਨਾਂ ਵੱਲੋਂ ਮੇਰੇ ਮਿੱਤਰੋ। ਤੇ 5100 ਦੀਆਂ ਤਿੰਨ ਕਬੱਡੀਆਂ ਬੁੱਢਣਪੁਰੀਏ ਕੀਤੂ ਦੀਆਂ, ਦੀਪ ਭਲਵਾਨ ਤੇ ਨਾਲ ਕਹਿੰਦੇ ਲਖਵੀਰ Dhandial USA ਵੱਲੋਂ ਪੈਣਗੀਆਂ। 51 5100 ਦੀ ਗੱਲ ਅੱਜ ਮੇਰੇ ਮਿੱਤਰੋ, ਇੱਕ ਇੱਕ ਨੰਬਰ ਤੇ ਤਿੰਨ ਤਿੰਨ ਰੇਡਾਂ ਤੇ ਵੱਡੇ ਮਾਨ ਸਨਮਾਨ, ਵੱਡਾ ਖੇਡ ਮੇਲਾ।
ਸਫਲ ਖੇਡ ਮੇਲਾ, ਆਓ ਸਿਰੇ ਦਾ ਖੇਡ ਮੇਲਾ ਅੱਜ ਢੰਡਿਆਲ ਦੇ ਵਿੱਚ ਹੋ ਨਿਬੜਿਆ। ਕੱਲ ਨੂੰ ਉੱਭਿਆਂ ਦੇ ਮੇਲੇ ਦਾ ਸੱਦਾ, ਟੀਮਾਂ ਸਮੇਂ ਨਾਲ ਪੁੱਜਣ। ਆਓ ਸਾਹਮਣੇ ਇੱਕ ਪਾਸੇ ਜੱਸਾ ਦਿੜਵੇ ਵਾਲਾ ਕਰਦਾ ਕੋਸ਼ਿਸ਼, ਪਰ ਦੂਜੇ ਪਾਸੇ ਸੋਨੀ ਟੱਕਿਆ ਜਾਊ ਕਿ ਨਹੀਂ, ਸੋਨੀ ਟੱਕਿਆ ਜਾਊ ਕਿ ਨਹੀਂ, ਗੱਲ ਸਮੇਂ ਦੀ।
ਆਓ ਗੱਲ ਸਮੇਂ ਦੀ, ਗੱਲ ਸਮੇਂ ਦੇ। ਸੰਦੀਪ ਮਸ਼ੀਨਗਨ ਵੀਰ ਕਹਿੰਦਾ ਵੀ ਦਿੜਬੇ ਦਾ ਹਰ ਜੱਫਾ 1000 ਦਾ ਹੋਵੇਗਾ। ਆਓ ਸਾਹਮਣੇ ਕਹਿੰਦੇ ਕੀਤੂ, ਆਓ ਬੁੱਢਣਪੁਰੀਆ KABADDI ਪਾ ਰਿਹਾ ਹੈ। ਜਿਹੜੇ ਕੰਨੀਆਂ ਦੇ ਦੋ ਜਾਫੀ ਆ ਨਾ, ਉਹ ਦੋ ਜਾਫੀ ਕਾਹਦੇ ਆ? ਉਹ ਬਿਜਲੀ ਦੀਆਂ ਨੰਗੀਆਂ ਤਾਰਾਂ ਨੇ। ਇੱਕ ਪ੍ਰਤਾਪ ਕੰਡਿਆਣਾ, ਆਓ ਕਹਿੰਦੇ ਵੀ ਇੱਕ ਬੂਟਾ ਨਦਾਣੇ ਵਾਲਾ। ਇਹ ਨੰਗੀਆਂ ਤਾਰਾਂ ਨੇ।
ਇਹ ਨੰਗੀਆਂ ਤਾਰਾਂ ਨੇ।
ਨੰਬਰ ਕਹਿੰਦੇ
ਅਮਰੀਕ 5000 ਰੁਪਇਆ ਦੇ ਦੇ ਆ ਜਾਫੀ ਨੂੰ, ਜਿਹਨੇ ਹੁਣ ਜੱਫਾ ਲਾ ਦਿੱਤਾ ਹੈ। ਲਖਵਿੰਦਰ ਢੰਡਿਆਲ, ਲਖਵੀਰ ਢੰਡਿਆਲ USA ਤੇ ਨਾਲ ਮੇਰੇ ਵੀਰੋ ਦੀਪ ਭਲਵਾਨ ਵੱਲੋਂ ਇਹ ਮਾਨ ਸਨਮਾਨ ਜਿਹੜੇ ਇਸ ਨੌਜਵਾਨ ਦੇ ਲਈ ਹੈ ਜੀ, ਪ੍ਰਤਾਪ ਕੜਿਆਣੇ ਵਾਲੇ ਦੇ ਲਈ ਪ੍ਰਤਾਪ ਦਾ ਇਹ ਮਾਨ ਸਨਮਾਨ ਹੈ।
ਵੱਡੇ।
5100 ਕੀਤੂ ਦੀਆਂ ਰੇਡਾਂ ਤੇ ਲੱਗਿਆ ਸੀਗਾ। ਆਰਾਮ ਸਿੰਘ ਜੀ ਰੈਫਰੀ ਦੇ ਲਈ ਗੁਰਤੇਜ ਸਿੰਘ ਜੀ ਉਹਨਾਂ ਵੱਲੋਂ 500 ਰੁਪਏ ਦਾ ਸਤਿਕਾਰ ਪੁੱਜਿਆ। ਰਾਮ ਸਿੰਘ ਜੀ ਰੈਫਰੀ ਦੇ ਲਈ ਵੱਡੇ ਮਾਨ ਸਨਮਾਨ। ਰਾਮ ਸਿੰਘ ਤੂੰ ਕੌਡੀ ਮਾਰ ਕੇ ਨਹੀਂ ਖੇਡੀ ਹੈ। ਔਰ ਸਾਹਮਣੇ ਵੇਖਣਾ ਵੀ ਆ ਜੰਟੇ ਰੈਫਰੀ ਦੇ ਲਈ ਵੀ 500। ਆਓ ਸਾਹਮਣੇ ਲੈ ਵੀ ਜੰਟੇ ਹੈ, ਸਾਹਮ ਨੌਜਵਾਨ ਹੈ। ਗੁਰਮੇਲ ਸਿੰਘ ਪ੍ਰਧਾਨ ਦਾ ਹੱਸੂ ਹੱਸੂ ਕਰਦਾ ਚਿਹਰਾ ਅੱਜ ਵੀ ਅੱਖਾਂ ਸਾਹਮਣੇ ਆ ਜਾਂਦਾ ਹੈ। ਹਜੇ ਉਮਰ ਨਹੀਂ ਸੀ, ਪਰ ਮੇਰੇ ਮਿੱਤਰੋ ਜਦੋਂ ਕਹਿੰਦੇ ਬੁਲਾਵੇ ਆਉਂਦੇ ਐ ਜਾਣਾ ਪੈਂਦਾ ਹੈ, ਔਰ ਇਨਸਾਨ ਜਿਹੜਾ ਆਇਆ ਉਹਨੇ ਜਾਣਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਣੀ ਸਮਾਣੇ ਦੀ ਰੇਡ, ਆਓ ਜਾਫੀ ਦੀ ਕੋਸ਼ਿਸ਼, ਲੱਗੂ ਜ਼ੋਰ। ਇੱਕ ਪਾਸੇ ਪ੍ਰਤਾਪ ਕੜਿਆਣੇ ਦਾ, ਜਾਫੀ ਬੜਾ ਟਿਕਾਣੇ ਦਾ।
ਆਓ ਕਹਿੰਦੇ ਬੰਨੀਆਂ ਸਮਾਣੇ ਦਾ, ਉਹ ਬੰਨੀਆਂ ਸਮਾਣੇ ਦਾ, ਇਹ ਰੇਡਰ ਟਿਕਾਣੇ ਦਾ। ਇਧਰ ਫੇਰ ਕਹਿੰਦੇ KABADDI ਪੈ ਰਹੀ ਹੈ। ਛਾਤੀ ਹਰੀ ਪਿੰਡ ਹੈ ਕਹਿੰਦੇ ਸਾਡੇ ਜੱਗੀ ਦਾ। ਬਰੇਬਰ ਕਹਿੰਦੇ ਪੱਟੇ ਮੱਲਾਂ ਦੀ ਟੱਕਰ। ਅੱਜ ਢੰਡਿਆਲ ਪਿੰਡ ਦੇ ਵਿੱਚ ਮੇਲਾ ਚੱਲਦਾ ਹੈ। ਇਹ ਬਿੱਟੂ ਦੁਕਾਨ ਦਾ ਇਲਾਕਾ ਮੇਰੇ ਮਿੱਤਰੋ, ਜਿੱਥੇ ਅੱਜ ਮੇਲਾ ਚੱਲਦਾ ਹੈ ਕਿ ਮਿੱਤਰਾ ਇਲਾਕਾ।
ਆ ਮਿੱਤਰਾ ਇਲਾਕਾ ਸ਼ੇਰਾਂ ਦਾ, KABADDI ਦੇ ਪਲੇਅਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਆ ਇਲਾਕੇ ਨੇ ਵੱਡੇ ਵੱਡੇ ਮੱਲ ਪੈਦਾ ਕੀਤੇ। ਆਓ ਸਾਹਮਣੇ ਜੱਸਾ ਕਰ ਗਿਆ ਕਮਾਲ, ਫੇਰ ਮੋਟਰਸਾਈਕਲਾਂ ਵਾਲੇ ਜੱਫੇ ਲੱਗ ਰਹੇ ਐ ਮੇਰੇ ਮਿੱਤਰੋ, ਮੋਟਰਸਾਈਕਲਾਂ ਵਾਲੀਆਂ ਰੇਡਾਂ ਪੈ ਰਹੀਆਂ।
ਮਨੀ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੇ ਵੀ ਹੋਲਡ ਨੰਬਰ ਕਿਹਦਾ। ਮਨੀ ਧੂੜ ਨੂੰ ਬੇਨਤੀ ਹੈ ਵੀ ਉਹ ਵੇਖ ਲਵੇ ਵੀ ਹੋਲਡ ਨੰਬਰ ਕਿਹਨੂੰ ਦਿੱਤਾ ਗਿਆ। ਆਓ ਚੰਨ ਦੀ ਚਾਨਣੀ ਹੈ, ਲਾਈਟਾਂ ਦਾ ਚਾਨਣ ਹੈ, ਢੰਡਿਆਲ ਪਿੰਡ ਹੈ, ਉਹ ਸੰਗਰੂਰ ਜ਼ਿਲ੍ਹਾ ਹੈ ਕਿ ਰੀਝਾਂ ਲਾ ਕੇ ਜਿੱਥੇ ਮੁੰਡੇ ਤੋੜਦੇ ਗਰੂਰ ਦੀ, ਉਹ ਮਾਲਵੇ ਦੀ ਹਾਰਟ ਬੀਟ।
ਆ ਇਲਾਕਾ ਸੰਗਰੂਰ ਨੀ, ਮਾਲਵੇ ਦੀ ਹਾਰਟ ਬੀਟ।
ਇਲਾਕਾ ਸੰਗਰੂਰ ਨਹੀਂ, ਇਲਾਕਾ ਸੰਗਰੂਰ ਦਾ, ਆ ਦੜਵੇ ਦਾ ਇਲਾਕਾ ਹੈ, ਆ ਪਾਤੜਾਂ ਦਾ ਇਲਾਕਾ ਹੈ, ਜਿੱਥੇ ਕਹਿੰਦੇ ਵੱਡੇ ਪੱਧਰ ਤੇ ਮੈਚ ਖੇਡਿਆ ਜਾ ਰਿਹਾ ਹੈ, ਵੱਡੇ ਪੱਧਰ ਦਾ ਫਾਈਨਲ ਢੰਡਿਆਲ ਦੇ ਕਬੱਡੀ ਕੱਪ ਦਾ। ਆ ਵਾਪਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪ੍ਰਵੀਨ ਪਾਉਂਦਾ ਰੇਡ, ਇੱਕ ਪਾਸੇ ਬੱਬੂ ਕਰਦਾ ਕੋਸ਼ਿਸ਼, ਵੱਜਦੀ ਕੈਂਚੀ, ਆਊ ਸਵਾਦ। ਉਹ ਢੰਡਿਆਲ ਵਾਲਿਓ ਤਾੜੀਆਂ ਮਾਰੇ ਫਿਰ।
ਉਹ ਤਾੜੀ ਨੀ ਤਾੜਾ ਵੱਜਦਾ, ਉਹ ਥਾਪੀਆਂ ਨੀ ਥਾਪੇ ਵੱਜਦੇ ਆ, ਅੱਜ ਕਹਿ ਕੇ ਨੀ ਆਪੇ ਵੱਜਦੇ ਆ, ਉਹ ਥਾਪੀਆਂ ਨੀ ਥਾਪੇ ਵੱਜਦੇ ਆ। ਗੁਰਵਿੰਦਰ ਬਿੰਦਰੀ ਬਾਈ ਨੂੰ ਮਿਲ ਲਵੇ, ਹੱਥ ਬੰਨ੍ਹ ਕੇ ਬੇਨਤੀ ਹੈ।
ਅਮਰੀਕ 2100 ਰੁਪਿਆ ਬਬਲੀ ਲੌਂਗੋਵਾਲ ਤੇ ਮੋਟੇ ਹੋਣਾ ਵੱਲੋਂ ਇੱਕੋ ਜੱਫਾ ਜਿਹੜਾ ਬੱਬੂ ਦਾ ਲੱਗਿਆ 2100 ਦਾ। ਲਓ ਸਮਾਣੇ ਵਾਲੇ ਬਣੀ ਦੀ ਰੇਡ ਤੇ ਚੱਕੀ ਮਾਈਕ।
ਉਹ ਬੱਲੇ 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 ਬੱਲੇ, ਉਹ ਬਣੀ ਸਮਾਣੇ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ। ਇਹ ਕਹਿੰਦੇ ਸੰਗਰੂਰ ਇਹ ਮਾਲਵੇ ਦੀ ਹਾਰਟ ਬੀਟ ਹੈ ਕਿ ਕੋਈ ਮੁੱਲ ਨਹੀਂ ਪੈਂਦਾ ਉਹ ਜ਼ਬਾਨੋਂ ਭੱਜਿਆ ਦਾ ਸਾਡਾ ਇਹ ਦੇਸ ਮਾਲਵਾ। ਆਓ ਸੋਨੀ ਵਾਲਾ ਹੋਲਡ ਰੈਫਰੀ ਡਿਸੀਜਨ ਹੈ, ਜਿਹੜਾ ਦੂਜਾ ਨੰਬਰ ਸੀ ਉਹ ਰੇਡਰ ਨੂੰ ਦਿੱਤਾ ਗਿਆ। ਗੌਰ ਕਰਿਓ ਜੋ ਮਨੀ ਵੀਰ ਨੇ ਬੁਲਾਇਆ ਹੈ, ਨੰਬਰਾਂ ਵਾਲਾ ਵੀਰ ਲਿਖ ਲਵੇ। ਰਵਿੰਦਰ ਆ ਫੇਰ
ਲਓ ਸਾਹਮਣੇ ਪ੍ਰਤਾਪ ਦਾ ਜੱਫਾ, ਬਬਲੀ ਅਮਨਾ ਤੇ ਮੋਟਾ ਲੌਂਗੋਵਾਲੀਏ ਕਹਿੰਦੇ ਵੀ 5100 ਦਾ ਲੱਗਣਾ ਹੈ, 5100 ਦਾ। ਸੱਤੀ ਦੇ ਜੱਫੇ ਦਾ ਦੀਪ ਤੇ ਲਖਵੀਰ ਢੰਡਿਆਲ ਵੱਲੋਂ ਕਹਿੰਦੇ 5100। ਆਓ ਸਾਹਮਣੇ 51 5100 ਦੀ ਗੱਲ ਹੈ। ਲੈ ਵੀ ਬਿੰਦਰੀ, ਮੇਲਾ ਸਿਰੇ ਦਾ ਹੋਇਆ, ਸਾਰੇ ਮੁੰਡਿਆਂ ਨੂੰ ਵਧਾਈਆਂ ਦੇਣੀ, ਸਾਰੇ ਐਨਆਰਆਈਆਂ ਦਾ ਧੰਨਵਾਦ ਕਰਦੀ। ਆ ਢੰਡਿਆਲ ਪਿੰਡ ਇਤਿਹਾਸ ਰਚ ਗਿਆ ਸੰਗਰੂਰ ਦੇ ਵਿੱਚ ਇਸ ਵੇਲੇ ਫਾਈਨਲ। ਇਹ ਕਹਿੰਦੇ ਗੱਲ ਮੇਰੇ ਮਿੱਤਰੋ ਜਿਵੇਂ ਕਹਿੰਦੇ ਹਜਮ ਹੋਣ ਵਾਲੀ ਨਹੀਂ, ਪਰ ਅੱਜ ਸਵਾਦ ਲਿਆ ਦਿੱਤਾ ਮੁੰਡਿਆਂ ਨੇ, ਐਨ ਸਵਾਦ ਲਿਆ ਦਿੱਤਾ।
ਕੋਈ ਗੱਲ ਨਹੀਂ, ਇਹ ਖੇਡ ਪਿਆਰ ਦੀ ਹੈ, ਮਿਹਰ ਕਰੇ ਪ੍ਰਮਾਤਮਾ, ਦੁਆਵਾਂ ਸਾਡੀਆਂ। ਇਹ ਸਾਰਾ ਨਗਰ ਵਧਾਈ ਦਾ ਪਾਤਰ ਹੈ, ਹੋਣ ਨੂੰ ਕੀ ਨਹੀਂ ਹੁੰਦਾ। ਇਹ ਮੇਲੇ ਦੀਆਂ ਸਾਲ ਭਰ ਗੱਲਾਂ ਹੋਣਗੀਆਂ, ਜਿੰਨਾ ਚਿਰ ਅਗਲਾ ਮੇਲਾ ਨਹੀਂ ਆਉਂਦਾ। ਲੋਕਾਂ ਨੇ ਕਹਿਣਾ ਟਾਈਮ ਤੇ KABADDI ਹੋਈ, ਪਲੇਅਰ ਆਏ ਆਏ ਵੀ ਚੋਟੀ ਚੋਟੀ ਦੇ, ਪ੍ਰਬੰਧ ਵੇਖਣ ਵਾਲੇ ਸੀ, ਡਿਸਪਲਿਨ ਬਹੁਤ ਵਧੀਆ ਸੀਗਾ। ਲੋਕ ਗੱਲਾਂ ਕਰਨਗੇ ਆਹ ਮੇਲੇ ਦੀਆਂ। ਇਹ ਮਾਲਵੇ ਦੀ ਧਰਤੀ ਹੈ ਕਿ ਕੋਈ ਨਹੀਂ ਪੁੱਛਦਾ ਇੱਥੇ ਜ਼ੁਬਾਨੋਂ ਭੱਜਿਆਂ ਨੂੰ, ਸਾਡਾ ਇਹ ਦੇਸ ਮਾਲਵਾ ਦੱਸ ਦੇ ਵੀ ਨਵਿਆਂ ਨੂੰ।
ਦੱਸ ਦੇਵੀਂ ਨਵਿਆਂ ਨੂੰ, ਦੱਸ ਦੇਵੀਂ ਨਵਿਆਂ ਨੂੰ। ਮਾਲਵੇ ਦੀ ਧਰਤੀ, ਮਾਝੇ ਦੀ ਧਰਤੀ, ਦੁਆਬੇ ਦੀ ਧਰਤੀ, ਪੁਆਧ ਦੀ ਧਰਤੀ, ਜਦੋਂ ਚਾਰੇ ਰਲ ਜਾਂਦੇ ਐ ਤੇ ਫਿਰ ਗੁਲਾਬ ਬਣ ਜਾਂਦਾ ਹੈ, ਗੁਲਾਬ ਬਣਦਾ ਤੇ ਫਿਰ ਪੰਜਾਬ ਬਣਦਾ ਹੈ, ਪੰਜਾਬ ਬਣਦਾ ਹੈ, ਪੰਜਾਬ ਬਣਦਾ। ਆਹ ਦਰਵੇਸ਼ ਆ ਗਿਆ, ਵੇਖ ਲੈ ਅਮਰੀਕ, ਕਹਿੰਦਾ ਵਫਾਦਾਰੀ ਦੀ ਜੇ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ। ਆਓ ਉੱਠ ਬੁੱਲਿਆ ਉੱਠ, ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ।
ਉੱਤੇ, ਨਹੀਂ ਤੇ ਬਾਜੀ ਲੈ ਗਏ ਕੁੱਤੇ ਉਹ ਤੇਥੋਂ ਉੱਤੇ। ਬਾਕੀ ਕਹਿੰਦੇ ਮੇਲਾ ਸਫਲ ਹੋ ਗਿਆ ਹੈ। ਜਿਵੇਂ ਕੱਲ ਰੁਪਿੰਦਰ ਨੇ ਪਰਸੋਂ ਗੱਲ ਕੀਤੀ ਵੀ ਇਕੱਠ ਵਿੱਚ ਦੀ ਕਿਵੇਂ ਲੰਘ ਕੇ ਇਹ ਗਰਾਊਂਡ ਦੇ ਵਿੱਚ ਆਇਆ ਹੈ। ਇਹ ਕਿਰਪਾ ਹੈ ਪਰਮਾਤਮਾ ਦੀ, ਸਾਡੀਆਂ ਦੁਆਵਾਂ।
ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ ਜੱਸੀ, ਪਿਆਰ ਨਾਲ ਭੇਜ ਦਿਓ। ਇਹਨਾਂ ਦੀ ਵੀ ਜ਼ਿੰਦਗੀ ਹੈ, ਇਹ ਵੀ ਆਪਣੀ ਜਿਵੇਂ ਕਹਿੰਦੇ ਨੇ ਮੌਜ ਦੇ ਵਿੱਚ ਹੈ, ਨਹੀਂ ਤੇ ਇੰਨੇ ਬੰਦੇ ਬੈਠੇ ਹੋਣ, ਦਰਵੇਸ਼ ਦਾ ਗਰਾਊਂਡ ਦੇ ਵਿੱਚ ਆਉਣਾ ਇਹ ਵੱਡੀ ਗੱਲ ਹੁੰਦੀ ਹੈ। ਪਰਸੋਂ ਵੀ ਇਦਾਂ ਹੀ ਹੋਇਆ, ਬਾਗੜੀਆਂ ਦੇ ਮੇਲੇ ਤੇ ਵੀ ਇਦਾਂ ਹੀ, ਬਹੁਤ ਸਾਰੇ ਟੂਰਨਾਮੈਂਟਾਂ ਤੇ ਮੇਰਾ ਇਹ ਮੰਨਣਾ ਹੈ 22-23 ਸਾਲ ਹੋ ਗਏ ਹੈ ਜਿਹੜੇ ਟੂਰਨਾਮੈਂਟ ਤੇ ਮੇਰੇ ਵੀਰੋ ਇਦਾਂ ਦਰਵੇਸ਼ ਦੀ ਐਂਟਰੀ ਹੋ ਜੇ ਨਾ ਤੇ ਫਿਰ ਉਹ ਮੇਲਾ ਸਫਲ ਹੀ ਹੁੰਦਾ ਹੈ। ਅੱਜ ਦਾ ਮੇਲਾ ਸਫਲ ਹੈ। ਉਹ ਮੁੜ ਗਿਆ, ਦੱਸੋ ਕਿਸੇ ਨੂੰ ਕੀ ਕਹਿ ਕੇ ਗਿਆ? ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਐਦਾਂ ਆਇਆ ਐਦਾਂ ਗਿਆ, ਫੇਰ ਉਹਦੀ ਮੌਜ ਹੈ, ਫੇਰ ਗਰਾਊਂਡ ਦੇ ਵਿੱਚ ਆ ਗਿਆ। ਸੋ ਮੇਰੀ ਬੇਨਤੀ ਹੈ ਥੋੜਾ ਰਾਹ ਦੇ ਦਿਓ ਮੇਰੇ ਭਰਾਵਾਂ ਨੂੰ। ਕੋਈ ਗੱਲ ਨਹੀਂ, ਮੈਨੂੰ ਪਤਾ ਵੀ ਇਧਰੋਂ ਕਿਸੇ ਨੇ ਇਧਰੋਂ ਫੇਰ ਭੇਜਤਾ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਇਹਨੂੰ ਭੇਜ ਦਿਓ। ਬਹੁਤ ਸਤਿਕਾਰ ਹੈ ਹਰ ਇੱਕ ਇੱਥੇ ਮੇਰੇ ਮਿੱਤਰੋ, ਸਤਿਕਾਰਯੋਗ ਹੈ। ਜਿਹੜਾ ਦਿੜਬੇ ਨੇ ਪਹਿਲਾਂ ਰੀਪਲੇ ਲੈਤਾ ਸੀ ਉਹ ਸਹੀ ਹੈ, ਉਹ ਦੁਬਾਰਾ ਰੀਪਲੇ ਲੈ ਸਕਦੇ ਹੈ। ਕੀਤੂ ਦੀ ਰੇਡ ਦਾ ਰੀਪਲੇ ਹੈ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ KABADDI ਪੈ ਰਹੀ ਹੈ। ਇਧਰ ਚਾਰੇ ਕਹਿੰਦੇ ਤਿਆਰ ਬਰ ਤਿਆਰ। ਇਹ Dhandial ਦਾ ਮੇਲਾ ਮੇਰੇ ਮਿੱਤਰੋ, ਇਹ ਫਾਈਨਲ ਹੈ, ਇਹ ਲਾਸਟ ਹੈ, ਇਹ ਸਿਰੇ ਵਾਲਾ, ਇਹ ਸਿਖਰ ਵਾਲਾ, ਇਹ ਅਖੀਰਲਾ ਮੈਚ ਹੈ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਬਾਲੇ ਵੱਡੇ ਮੇਲੇ ਪਏ।
ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਆਓ ਬੱਲੇ, ਵਾਹ ਬੱਬੂ ਪ੍ਰਦੀਪ ਕੁਮਾਰ ਉਰਫ ਬੱਬੂ ਝਨੇੜੀ ਖੇਡਿਆ ਜੱਸੀ ਸ਼ੇਰਗਿੱਲ ਵੱਲੋਂ, ਕਰਾਈ ਬਹਿ ਜਾ ਬਹਿ ਜਾ ਹੈਰੀ ਹੋਣਾ ਦੀ ਟੀਮ ਵੱਲੋਂ, ਹਰਵੀਰ ਹੋਣਾ ਵੱਲੋਂ। ਆਓ ਸਾਹਮਣੇ ਮੇਰੇ ਮਿੱਤਰੋ ਸਰਬੇ ਹੋਣੀ, ਜੱਸੀ ਹੋਣੀ ਸੱਦਾ ਦੇ ਰਿਹਾ ਵੀ 28 ਜਨਵਰੀ ਨੂੰ ਬਰਨਾਲੇ ਦੇ ਵਿੱਚ ਵੱਡਾ ਮੇਲਾ ਹੋਣਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ KABADDI ਵੱਜ ਗਈ, ਪ੍ਰਿੰਸ ਲੱਗੂ ਜ਼ੋਰ, ਬਣੀ ਦੀ ਪ੍ਰੈਸ ਮੰਨੀ ਗਈ ਮੇਰੇ ਮਿੱਤਰੋ, ਪਰ ਦੂਜੇ ਪਾਸੇ ਅਨਦਾਣੇ ਵਾਲਾ, ਅਨਦਾਣੇ ਵਾਲਾ।
ਇਹ ਆਓ ਟਰਾਈ ਕੀਤੀ ਹੈ ਮੁੰਡੇ ਨੇ, ਬਣੀ ਕਹਿੰਦੇ ਨੰਬਰ ਜੋੜ ਗਿਆ। ਗੁਗੜਾ ਕਲੇਰ ਰਾਏ ਤਰਾਣਾ, ਨਾਲ ਕਹਿੰਦੇ ਸੋਨੀ ਕਲੇਰ, ਦਵਿੰਦਰ ਪੰਜਾਬ ਪੁਲਿਸ ਸ਼ਾਦੀ ਹਰੀ ਤੇ ਜੱਗਾ ਸਾਡਾ ਫੌਜੀ ਹੈ। ਅਸੀਂ ਮਾਣ ਕਹਿੰਦੇ
ਅਗਲੀਆਂ ਦੋ ਕਬੱਡੀਆਂ ਬਣੀ ਸਮਾਣੇ ਦੀ ਇੱਕੋ ਰੇਡ 11,000 ਦੀ, ਦੀਪ ਢੰਡਿਆਲ, ਬਿੰਦਰੀ ਢੰਡਿਆਲ ਤੇ ਲਖਵੀਰ ਢੰਡਿਆਲ USA ਵੱਲੋਂ ਇੱਕੋ ਰੇਡ, ਕਹਿੰਦੇ 11,000 ਦੀ ਪਊਗੀ ਸਮਾਣੇ ਵਾਲੇ ਇੰਦਰਜੀਤ ਦੀ।
11 11,000 ਦੀਪ ਪਹਿਲਵਾਨ ਤਪਿੰਦਰ ਜੋਤ ਸਿੰਘ ਪੰਨੂ ਹੋਣੀ।
ਪ੍ਰਦੀਪ ਦੇ ਨੰਬਰ ਪ੍ਰਤਾਪ ਕੜਿਆਣਾ, ਉਹਦੇ ਜੱਫਿਆਂ ਦੇ ਉੱਪਰ ਬਬਲੀ ਲੌਂਗੋਵਾਲ USA, ਬੋਟਾ ਲੌਂਗੋਵਾਲ, ਅਮਨਾ ਲੌਂਗੋਵਾਲ ਦੇ ਨਾਲ ਨਰਮੀ ਨਰਸੀ USA। ਉਹ ਮੁੰਡੇ ਕਹਿੰਦੇ ਵੀ ਪ੍ਰਤਾਪ ਦੇ ਜੱਫਿਆਂ ਦੇ ਉੱਪਰ 5 5100।
5100 ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਹੈ।
ਇੱਕੇ ਜੱਫੇ ਤੇ ਹੈ। ਆਪਾਂ ਇਹ ਕਰੀਏ 100 ਘਟਾ ਦਈਏ, 5000।
ਹਜ਼ਾਰ। ਅਮਰੀਕ ਜਦੋਂ ਕਹਿੰਦਾ ਨਾ ਅੱਧਾ ਅੱਧਾ ਲੱਖ, ਅਗਲਾ ਸੋਚਦਾ ਯਾਰ ਵੀ ਹੈਗਾ ਤੇ 51 51 ਹਜ਼ਾਰ ਹੀ ਹੈ। ਜੇ 51 51 50 50 ਹਜ਼ਾਰ ਬੋਲਿਆ ਜਾਵੇ ਤੇ ਫਿਰ ਥੋੜੀ ਗੱਲ ਡਿਫਰੈਂਟ ਹੋ ਜਾਂਦੀ ਹੈ, ਪਰ ਜੇ ਅੱਧਾ ਅੱਧਾ ਲੱਖ ਬੋਲਿਆ ਜਾਵੇ ਤੇ ਕਹਿੰਦਾ 15 ਤਰੀਕ ਨੂੰ ਕੰਗਰਾਲੀ ਸਿੱਖਾਂ ਦੀ ਉਸ ਕਬੱਡੀ ਕੱਪ ਦੀ ਗੱਲ ਹੋਈ ਅਮਰੀਕ।
ਹਾਂ ਵੱਡੇ ਬਾਈ।
15 ਜਨਵਰੀ ਕੰਗਰਾਲੀ ਸਿੱਖਾਂ ਦੀ, ਖੰਨੇ ਦਾ ਏਰੀਆ ਹੈ ਕੰਗਰਾਲੀ ਰਾਜਪੂਤਾਂ, ਕੰਗਰਾਲੀ ਸਿੱਖਾਂ ਦੀ, ਇਹ ਬੜੇ ਪ੍ਰਸਿੱਧ ਇਹ ਜਿਹੜੇ ਨਗਰ ਨੇ। ਸੋ ਆਓ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ। ਕੱਲ ਦਾ ਦਿਨ ਉੱਪਿਆਂ ਦੇ ਵਿੱਚ ਹੈ, 18 ਤਰੀਕ ਨੂੰ ਕਮਾਲਪੁਰਾ ਹੈ, 19 ਤਰੀਕ ਨੂੰ ਚੱਕਰ ਹੈ, 20 ਦਸੰਬਰ ਨੂੰ ਸ਼ੇਖ ਦੌਲਤ ਵਾਲੇ ਕਾਕੇ ਨੇ ਟਾਈਆਂ 4 ਦਸੰਬਰ ਨੂੰ ਹੀ ਪਾਤੀਆਂ ਸੀਗੀਆਂ ਵੀ ਮੇਲਾ ਆਪਾਂ ਸਮੇਂ ਨਾਲ ਸ਼ੁਰੂ ਕਰਕੇ ਸਮੇਂ ਨਾਲ ਸਮਾਪਤ ਕਰਾਂਗੇ। 20 ਦਸੰਬਰ ਦੇ ਮੇਲੇ ਦੀਆਂ ਤਰੀਕਾਂ ਹੈ। ਔਰ ਮੇਰੇ ਵੀਰੋ ਪੰਜਾਬ ਦੀ ਧਰਤੀ ਹੈ। ਜਿਹੜਾ ਕੀਤੂ ਵਾਲਾ ਪੁਆਇੰਟ ਸੀਗਾ ਹੋਲਡ ਹੋਇਆ ਸੀ, ਉਹ ਜੱਫਾ ਹੈ, ਉਹ ਬੋਪਰ ਦੀ ਟੀਮ ਨੂੰ ਨੰਬਰ ਮਿਲਿਆ ਜੀ, ਜਿਹੜਾ ਬੂਟੇ ਨੇ ਲਾਇਆ ਸੀਗਾ ਹਨਾ। ਜਿਹੜਾ ਪਹਿਲਾਂ ਵਾਲਾ ਪੁਆਇੰਟ ਸੀ ਉਹ ਬੂਟੇ ਨੂੰ ਟੱਚ ਹੈ, ਉਹ ਨੰਬਰ ਕੀਤੂ ਬੁੱਢਣਪੁਰੀਏ ਦਾ ਹੈ। ਠੀਕ ਹੈ ਜੀ।
ਤੇਰੇ ਦੋ ਜੱਫੇ ਨੇ, ਇਹਦਾ ਜਿਹੜਾ ਜੱਫਾ ਸੀ ਉਹ ਉਹਨੂੰ ਕੀਤੂ ਨੂੰ ਮਿਲ ਗਿਆ। ਉਹ ਦੋ ਪੰਜ ਜੱਫੇ। ਹਾਂ, ਤੇਰੇ ਦੋ ਨੇ, ਉਧਰ ਪੰਜ ਜੱਫੇ ਨੇ।
1 ਫਰਵਰੀ ਨੂੰ ਡਾਕਟਰ ਮੱਘਰ ਸਿਹਾਲ ਕਹਿੰਦਾ ਵੀ ਵੱਡਾ ਮੇਲਾ ਕਰਾਉਣਾ ਹੈ ਸਿਹਾਲ ਦੇ ਵਿੱਚ ਵੀ, ਉਹਦੇ ਲਈ ਵੀ ਆਪ ਸਭ ਨੂੰ ਸੱਦਾ ਹੈ। ਸਿਹਾਲ ਪਿੰਡ ਦੇ ਵਿੱਚ 1 ਫਰਵਰੀ ਨੂੰ ਸਾਡਾ ਵੀਰ ਹੈ ਡਾਕਟਰ ਮੱਘਰ ਸਿਹਾਲ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਹੈ। ਸੱਤੀ ਦਾ ਜੱਫਾ 11,000 ਦਾ ਦੀਪ ਬਿੰਦਰੀ ਤੇ ਲਖਵੀਰ ਵੱਲੋਂ ਹੋਣਗਾ ਮਾਨ ਸਨਮਾਨ ਮੇਰੇ ਮਿੱਤਰੋ। ਆਓ ਸੋਨੀ ਦੀ ਪਈ ਹੋਈ ਰੇਡ ਤੇ ਜੱਸਾ ਕਰਦਾ ਕੋਸ਼ਿਸ਼, ਲਾਗੂ ਜੱਫਾ, ਆਓ ਫੜੂ ਗੁੱਟ, ਪਰ ਕਮਾਲ ਕਮਾਲ ਕਮਾਲ। ਆ ਜਾ ਅਮਰੀਕ, ਪੁੱਟਣਪੁਰੀਆ ਆ ਗਿਆ ਗੁੱਜਰ।
ਆਓ ਸਾਹਮਣੇ ਕਹਿੰਦੇ ਕੀਤੂ ਬੁੱਢਣਪੁਰੀਆ ਮੇਰੇ ਮਿੱਤਰੋ, ਮੈਨੂੰ ਲੱਗਦਾ ਹੁਣ ਮੋਟਰਸਾਈਕਲਾਂ ਵਾਲੀਆਂ ਪੈਂਦੀਆਂ। ਆਓ ਕਹਿੰਦੇ ਬੰਦੇ 'ਚ ਬੰਦਾ ਵੱਜਦਾ, ਜਵਾਨੀਆਂ ਨਾਲ ਜਵਾਨੀਆਂ ਖਹਿੰਦੀਆਂ, ਮੰਨੋ ਭਾਵੇਂ ਨਾ, ਆਰ ਪਿੰਦਰ ਬਾਈ ਮੋਟਰਸਾਈਕਲ ਵਾਲੀਆਂ ਪੈਂਦੀਆਂ।
ਰੇਡਾਂ ਪੈਂਦੀਆਂ ਆ, ਰੇਡਾਂ ਕਹਿੰਦੇ ਮੋਟਰਸਾਈਕਲਾਂ ਵਾਲੀਆਂ ਪੈ ਰਹੀਆਂ। ਲੈ ਵੀ ਬਿੰਦਰੀ, ਥੋੜਾ ਗਰਾਊਂਡ ਨੂੰ ਕਲੀਅਰ ਕਰੋ। ਸਾਰਿਆਂ ਨੂੰ ਬੇਨਤੀ ਕਰਦੇ ਮੇਰੇ ਭਰਾਵਾਂ ਨੂੰ ਵੀ ਥੋੜਾ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ। ਲੱਗੀ ਕਹਿੰਦੇ ਲੱਗਿਆ ਜ਼ੋਰ ਤੇ ਬਣੀ ਸਮਾਣੇ ਵਾਲਾ ਬਣੀ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। 20 ਜਨਵਰੀ ਨੂੰ ਪਾਤੜਾਂ ਦੇ ਵਿੱਚ ਮੇਰੇ ਮਿੱਤਰੋ ਵੱਡੀਆਂ ਰੌਣਕਾਂ ਲੱਗਣਗੀਆਂ 20 ਜਨਵਰੀ ਨੂੰ। ਆ ਬਣੀ ਤੇਰਾ 11,000 ਰੁਪਇਆ ਦੀਪ ਹੋਣਾ ਵੱਲੋਂ, ਬਿੰਦਰੀ ਹੋਣਾ ਵੱਲੋਂ, ਲਖਵੀਰ ਹੋਣਾ ਵੱਲੋਂ ਪੁੱਜ ਗਿਆ। ਫੜ ਵੀ ਨੌਜਵਾਨ। ਆਓ ਸਾਹਮਣੇ ਇੱਕ ਪਾਸੇ ਆ ਕੌਣ ਹੈ, ਆ ਕੌਣ ਹੈ? ਆ ਮੈਨੂੰ ਲੱਗਦਾ ਗਗਨਦੀਪ ਹੈ। ਇਹ ਮੇਰੇ ਮਿੱਤਰੋ ਰਣ ਸਿੰਘ ਦਾ ਵੀਰ ਆ, ਇਸ ਵੇਲੇ ਕਰਦਾ ਕੋਸ਼ਿਸ਼, ਪਰ ਦੂਜੇ ਪਾਸੇ ਸੋਨੀ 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 ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਮਰੀਕ ਆ ਜਾ ਫਿਰ ਨੌਜਵਾਨ ਕੀਤੂ।
ਆਓ ਸਾਹਮਣੇ ਕਹਿੰਦੇ ਰੇਡ ਕੀਤੂ ਦੀ ਪੈ ਰਹੀ ਹੈ ਮੇਰੇ ਮਿੱਤਰੋ। ਚਾਰੇ ਕਹਿੰਦੇ ਪਿਆਰ ਵਰ ਪਿਆਰ ਨੇ, ਬਹੁਤ ਵੱਡਾ ਮੇਲਾ ਚੱਲਦਾ ਹੈ ਅੱਜ ਆ ਧਰਤੀ ਦੇ ਮੇਰੇ ਮਿੱਤਰੋ। ਇਸੇ ਪਿੰਡ ਦਾ ਕਹਿੰਦੇ ਦੀਪ, ਉਹ ਮੈਲਬਰਨ ਦੇ ਵਿੱਚ ਰਹਿੰਦਾ ਹੈ। ਉਹ ਭਰਾ ਮਿਲਿਆ, ਉਹ ਵੀਰ ਮਿਲਿਆ, ਉਹ ਯਾਰ ਮਿਲਿਆ। ਕਿਤੇ ਤਪਿੰਦਰ ਪੰਨੂ ਹੋਣੀ, ਖਿੰਦਰੀਆਂ ਦੇ ਕਮਲ ਹੋਣੀ, ਸ਼ੈਲੀ ਸਿੱਧੂ ਹੋਣੀ, ਪਿੰਦਾ ਖਹਿਰਾ।
ਮੈਚ ਸਮਾਪਤ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸਹੀ 8:30 ਵਜੇ Dhandial ਦਾ ਮੇਲਾ ਸਮਾਪਤ ਹੋ ਗਿਆ।
ਬੋਲੇ ਸੋਨਿਹਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਕੀ ਕੀ ਸਕੋਰ ਨੇ ਜੀ? ਫਸਟ ਜਿਹੜੀ ਰਹੀ ਟੀਮ ਦਿੜਬਾ, ਜਿਹਦੇ ਨੰਬਰ ਰਹੇ ਨੇ 14.5 ਤੇ 8 ਨੰਬਰ ਰਹੇ ਨੇ ਬੋਪਰ ਦੇ। ਬੈਸਟ ਰੇਡਰ ਤੇ ਜਾਫੀ ਦੱਸਿਓ ਕੌਣ ਹੈ ਜੀ ਇਸ ਮੈਚ ਦਾ? ਰਾਮ ਸਿੰਘ ਜੀ ਢੰਡੋਲੀ ਸਾਹਿਬ। 6 ਚੋਂ 6 ਰੇਡਾਂ, ਬਨੀ ਸਮਾਣਾ ਬੈਸਟ ਰੇਡਰ, 4 ਟੱਚ 3 ਜੱਫੇ, ਬੱਬੂ ਝਨੇੜੀ ਬੈਸਟ ਜਾਫੀ ਅੱਜ ਦੇ ਮੇਲੇ ਦਾ। ਲੈ ਵੀ 7 ਮੇਲਾ ਸਿਰੇ ਦਾ ਹੋਇਆ ਹੈ। ਦੁੱਲਾ ਝਲੂਰ ਵੀ ਪੁੱਜ ਗਿਆ ਹੈ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬੋਲਦਿਆਂ ਚੱਲਦਿਆਂ ਕਮੈਂਟਰੀ ਕਰਦਿਆਂ ਕੁਝ ਗਲਤ ਬੋਲਿਆ ਗਿਆ ਹੋਵੇ ਤੇ ਅਣਜਾਣ ਜੇ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਸਾਡੇ ਮਨੀ ਜੀ ਆ ਜਾਣ ਕੈਮਰਾਮੈਨ ਸਾਹਿਬ ਗਰਾਊਂਡ ਦੇ ਵਿੱਚ।